ਤੁਸੀਂ ਵੇਖ ਰਹੇ ਹੋ E T V Bharat, ਮੈਂ ਤੁਹਾਡੇ ਨਾਲ ਮੱਖਣ ਸਿੰਘ ਲੌਂਗੋਵਾਲ। ਗੱਲ ਮਾਨਸਾ ਜ਼ਿਲ੍ਹੇ ਦੇ ਪਿੰਡ ਰਾਇਪੁਰ ਦੇ ਮੱਧਵਰਗੀ ਕਿਸਾਨ ਅਵਤਾਰ ਸਿੰਘ ਦੀ ਕਰਦੇ ਹਾਂ, ਜਿਸ ਦੀ ਹਰ ਕੋਈ ਵਾਹ-ਵਾਹ ਕਰ ਰਿਹਾ ਹੈ। ਹਰ ਕੋਈ ਇਹ ਜਾਣਨ ਲਈ ਉਤਾਵਲਾ ਹੈ ਕਿ ਆਖਿਰ ਕਿਸਾਨ ਅਵਤਾਰ ਸਿੰਘ ਨੇ ਅਜਿਹਾ ਕੀ ਕੀਤਾ ਜੋ ਹਰ ਪਾਸੇ ਸੁਰਖੀਆਂ ਦੇ ਵਿੱਚ ਹੈ। ਅਵਤਾਰ ਸਿੰਘ ਨੂੰ ਵਾਤਾਵਰਣ ਨਾਲ ਇੰਨਾ ਜ਼ਿਆਦਾ ਪਿਆਰ ਹੈ ਕਿ ਉਸਨੇ ਆਪਣੀ ਛੇ ਕਨਾਲ ਜ਼ਮੀਨ ਦੇ ਵਿੱਚ ਬਵੰਜਾ ਕਿਸਮਾਂ ਦੇ ਬਾਈ ਸੌ ਦਰਖਤ ਲਗਾ ਕੇ ਇੱਕ ਮਿੰਨੀ ਜੰਗਲ ਬਣਾਇਆ ਹੈ, ਜਿਸ ਨੂੰ ਲੈ ਕੇ ਵਾਤਾਵਰਣ ਪ੍ਰੇਮੀ ਕੀ ਕਹਿ ਰਹੇ ਨੇ, ਚਲੋ ਤੁਹਾਨੂੰ ਸੁਣਾਉਂਦੇ ਹਾਂ।
ਜੀ, ਅਵਤਾਰ ਸਿੰਘ ਨੇ ਪਿੰਡ ਰਾਇਪੁਰ ਤੋਂ। ਅ, ਅਸੀਂ ਪਿਛਲੇ ਸਾਲ ਮਿਲੇ ਸੀ ਸੇਵਕ ਸਿੰਘ ਮਾਖਾ ਦੇ ਖੇਤ, ਜਿੱਥੇ ਅਸੀਂ ਪਹਿਲਾਂ ਵੀ ਜੰਗਲ ਲਾਇਆ ਸੀ। ਉੱਥੋਂ ਇਹਨਾਂ ਨੇ ਪ੍ਰੇਰਿਤ ਹੋ ਕੇ ਕਿਹਾ, ਮੈਂ ਵੀ ਆਪਣੇ ਖੇਤ ਦੇ ਵਿੱਚ ਜੰਗਲ ਲਾਉਣਾ ਚਾਹੁੰਦਾ। ਇਹਨਾਂ ਨੇ ਕਮਿਟਮੈਂਟ ਇੱਕ ਕਨਾਲ ਦੀ ਕਰੀ ਸੀਗੀ, ਪਰ ਜਿਹੜੀ ਅੱਜ ਦੀ ਹੈਗੀ ਇਹਨਾਂ ਨੇ ਛੇ ਕਨਾਲ ਦੇ ਵਿੱਚ ਜੰਗਲ ਲਾਇਆ, ਜਿਹਦੇ ਵਿੱਚ ਸਾਢੇ ਬਾਈ ਸੌ ਰੁੱਖ ਹੈਗਾ ਜਿਹੜਾ ਲਗਾਇਆ ਜਾ ਰਿਹਾ। ਤੇ ਇਹ ਮੇਨ ਮਤਲਬ ਕਿ ਇਸ ਪਿੰਡ ਦੇ ਵਿੱਚ ਦੂਜਾ ਸਾਡਾ ਜੰਗਲ ਹੈਗਾ।
ਅੱਛਾ,
ਇਹ ਤੋਂ ਪਹਿਲਾਂ ਪੰਚਾਇਤੀ ਵੀ ਦੋ ਜੰਗਲ ਲੱਗੇ ਹੈਗੇ ਆ। ਤੇ ਮੈਂ ਤਾਂ ਇਹ ਚਾਹੁੰਦਾ ਕਿ ਸਾਰਿਆਂ ਨੂੰ ਸੇਵਕ ਸਿੰਘ ਅਤੇ ਅਵਤਾਰ ਸਿੰਘ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਮਿਨੀਮਮ ਆਪਾਂ ਛੋਟੇ ਕਿਸਾਨ ਇੱਕ ਇੱਕ ਕਨਾਲ, ਜੇ ਕੋਈ ਵੱਡਾ ਕਿਸਾਨ ਹੈਗਾ ਦਸ ਏਕੜ ਤੋਂ ਉੱਪਰ ਵਾਲਾ, ਉਹ ਦੋ ਕਨਾਲਾਂ ਜਾਂ ਚਾਰ ਕਨਾਲਾਂ ਜੰਗਲ ਲਗਾਵੇ।
ਇਹਦੇ ਤੇ ਹੁੰਦਾ ਨਾ ਬਲੈਂਕ ਆਪਣੇ।
ਅਤੇ ਅ, ਅਵਤਾਰ ਸਿੰਘ ਇਸ ਪੱਖ ਤੋਂ ਵਧਾਈ ਦਾ ਪਾਤਰ ਹੈ, ਜਿਹਨੇ ਇੱਕ ਛੋਟਾ ਕਿਸਾਨ ਹੋਣ ਦੇ ਨਾਤੇ ਛੇ ਕਨਾਲਾਂ ਜ਼ਮੀਨ ਆਪਦੀ ਕੁਦਰਤ ਨੂੰ ਸਮਰਪਿਤ ਕੀਤੀ ਹੈ।
ਬੜੀ ਨਿਵੇਕਲੀ ਪਹਿਲ ਕੀਤੀ ਹੈ ਅੱਜ ਜਿਹੜੇ ਕਿਸਾਨ ਨੇ, ਨ- ਦਰਮਿਆਨੇ ਪੱਧਰ ਦਾ ਕਿਸਾਨ ਹੈ ਇਹ, ਪਿੰਡ ਰਾਇਪੁਰ ਅਸੀਂ ਖੜੇ ਹਾਂ ਅੱਜ, ਤੇ ਇਹਨੇ ਬੜੀ ਨਿਵੇਕਲੀ ਪਹਿਲ ਕੀਤੀ ਹੈ ਵੀ ਜਿਹੜਾ ਹੁਣ ਰੁ- ਰੁੱਖ ਪੌਦੇ ਆਪਣੇ ਆਪਾਂ ਲੋਕ ਕੱਟ ਰਹੇ ਆ ਜਾਂ ਸਾੜ ਰਹੇ ਹੈਗੇ, ਇਹ ਵਿਚਾਰਾ ਦਰਮਿਆਨਾ ਕਿਸਾਨ ਹੈ, ਇਹਨੇ ਬੜੀ ਨਿਵੇਕਲੀ ਪਹਿਲ ਕੀਤੀ ਹੈ ਤਾਂ ਕਿ ਜਿਹੜਾ ਵੀ ਵਾਤਾਵਰਨ ਸ਼ੁੱਧ ਰਹਿ ਸਕੇ ਔਰ ਜਿਹੜੀ ਧਰਤੀ ਹੈ ਉਹਨੂੰ ਇੱਕ ਪ੍ਰਕਾਰ ਦਾ ਸਾਹ ਆਉਂਦਾ ਹੈਗਾ, ਰੁੱਖਾਂ ਰਾਹੀਂ ਸਾਹ ਆਉਂਦਾ ਹੈਗਾ। ਕਾਰਬਨ ਡਾਈਆਕਸਾਈਡ ਜਿਹੜੇ ਰੁੱਖ ਹੈਗੇ ਇਹ ਕਾਰਬਨ ਡਾਈਆਕਸਾਈਡ ਆਪਣਾ ਸੋਖਦੇ ਆ ਤੇ ਇੱਕ ਚੰਗਾ ਮਤਲਬ ਕਿ ਵਾਤਾਵਰਨ ਤਿਆਰ ਕਰਦੇ ਹੈਗੇ। ਇਕੱਲੇ ਕਿਸਾਨਾਂ ਨੂੰ ਨਹੀਂ, ਸਾਰੇ ਲੋਕਾਂ ਨੂੰ ਹੀ ਅਪੀਲ ਕਰਨਾ ਚਾਹੁੰਦਾ ਮੈਂ, ਜਿੱਥੇ ਵੀ ਜਿੰਨੀ ਵੀ ਜਗ੍ਹਾ ਮਿਲਦੀ ਹੈ ਹਰੇਕ ਬੰਦੇ ਨੂੰ ਆਪਣਾ ਹਰੇਕ ਇੱਕ ਇੱਕ ਪੌਦਾ ਹਰੇਕ ਨੂੰ ਲਾਉਣਾ ਚਾਹੀਦਾ ਹੈਗਾ। ਦੇਖੋ ਹੁਣ ਆਪਣਾ ਮੀਂਹ ਦਾ ਮੌਸਮ ਚੱਲ ਰਿਹਾ ਹੈਗਾ ਤੇ ਉਸ ਤੋਂ ਬਾਅਦ ਜੇ ਆਪਾਂ ਇੱਕ ਇੱਕ ਪੌਦਾ ਵੀ ਲਾਈਏ ਤਾਂ ਜਿਹੜੀ ਆਪਣੀ ਧਰਤੀ ਹੈ ਉਹ ਇੱਕ ਸ਼ੁੱਧ ਹੋ ਜਾਊਗਾ ਜਮਾ।
ਤਾਂ ਤੁਸੀਂ ਸੁਣਿਆ ਵਾਤਾਵਰਣ ਪ੍ਰੇਮੀਆਂ ਵੱਲੋਂ ਕਿਵੇਂ ਕਿਸਾਨ ਅਵਤਾਰ ਸਿੰਘ ਦੀ ਸ਼ਲਾਘਾ ਕੀਤੀ ਗਈ ਹੈ ਤੇ ਨਾਲ ਹੀ ਅਪੀਲ ਕੀਤੀ ਹੈ ਕਿ ਵਾਤਾਵਰਣ ਨੂੰ ਬਚਾਉਣਾ ਸਮੇਂ ਦੀ ਮੁੱਖ ਲੋੜ ਹੈ। ਅਸੀਂ ਜਿੰਨੀ ਮਰਜ਼ੀ ਜਾਇਦਾਦ ਛੱਡ ਕੇ ਜਾਈਏ, ਪਰ ਜੇ ਆਕਸੀਜਨ ਨਾ ਹੋਈ ਤਾਂ ਇਸ ਧਰਤੀ ਦੇ ਜੀਵ ਅਤੇ ਮਨੁੱਖ ਜਿਉਂਦੇ ਨਹੀਂ ਰਹਿ ਸਕਣਗੇ। ਤਾਂ ਆਓ ਆਪਾਂ ਵੀ ਵਾਤਾਵਰਣ ਨੂੰ ਸ਼ਿੰਗਾਰਨ ਲਈ ਇੱਕ ਇੱਕ ਰੁੱਖ ਲਾਈਏ। ਸਾਡੇ ਵੱਲੋਂ ਵੀ ਆਪ ਸਭ ਨੂੰ ਅਪੀਲ ਹੈ ਕਿ ਆਪਣੇ ਜਨਮ ਦਿਨ, ਆਪਣੀ ਵਰ੍ਹੇਗੰਢ ਜਾਂ ਆਪਣੀ ਜ਼ਿੰਦਗੀ ਦੇ ਖਾਸ ਦਿਨ ਨੂੰ ਹੋਰ ਵੀ ਯਾਦਗਾਰ ਬਣਾਉਣ ਲਈ ਇੱਕ ਮਨੁੱਖ ਨੂੰ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਸੁੱਖ ਦਾ ਸਾਹ ਲੈ ਸਕੇ। ਧੰਨਵਾਦ।